ਨਾ ਸਟੀਚਿੰਗ ਕਰਾਉਣੀ ਲੱਤੀ।
ਇਹ ਸਰ ਜਿਵੇਂ ਆਪਣੇ SSBP ਦੀਆਂ ਹੁੰਦੇ ਗਾਈਡਲਾਈਨਸ ਨੇ, ਉਹਦੇ ਮੁਤਾਬਿਕ ਬੱਸਾਂ ਚੈੱਕ ਕੀਤੀਆਂ ਜਾਂਦੀਆਂ ਨੇ ਵੀ ਬੱਸਾਂ ਦੇ ਵਿੱਚ ਸਾਰੀਆਂ ਫੈਸਿਲਿਟੀਜ਼ ਆਪਣੀ ਗਾਈਡਲਾਈਨਸ ਦੇ ਅਕੋਰਡਿੰਗ ਹੈਗੀਆਂ ਨੇ ਜਾਂ ਨਹੀਂ ਹੈਗੀਆਂ, ਕਿ ਬੱਸਾਂ ਉਹਨਾਂ ਨੂੰ ਨਿਯਮਾਂ ਨੂੰ ਪੂਰਾ ਕਰਦੀਆਂ ਨੇ ਕਿ ਨਹੀਂ ਕਰਦੀਆਂ। ਜਿਹੜੀਆਂ ਬੱਸਾਂ ਗਾਈਡਲਾਈਨਸ ਪੂਰੀਆਂ ਨਹੀਂ ਕਰਦੀਆਂ ਤਾਂ ਉਹਨਾਂ ਦੇ ਚਲਾਨ ਕੱਟੇ ਜਾਂਦੇ ਨੇ। ਜਿਵੇਂ ਕਿਸੇ ਬੱਸ 'ਚ ਲੇਡੀ ਅਟੈਂਡੈਂਟ ਨਹੀਂ ਹੈਗੀ, ਹੈ ਨਾ, ਜਾਂ ਕੈਮਰਾ ਵਰਕਿੰਗ ਨਹੀਂ ਹੈਗਾ, ਠੀਕ ਹੈ, ਬੱਸਾਂ ਦੀਆਂ ਸੀਟਿੰਗ ਅਰੇਂਜਮੈਂਟ ਕਿਵੇਂ ਹੈ, ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਚੈੱਕ ਕੀਤੀਆਂ ਜਾਂਦੀਆਂ ਨੇ।
ਤਕਰੀਬਨ ਸਾਰੀ ਬੱਸਾਂ ਦੇ ਵਿੱਚ ਹੀ?
ਸਾਰੀਆਂ ਜੋ ਵੀ ਸਕੂਲੀ ਬੱਸਾਂ ਨੇ ਨਾ, ਉਹਨਾਂ ਸਾਰੀਆਂ 'ਚ ਚੈੱਕ ਕੀਤਾ ਜਾਂਦਾ।
ਮੇਨ ਕਮੀਆਂ ਕਿਹੜੀਆਂ ਤੇ ਬੱਸਾਂ ਜਿਹੜੀਆਂ ਚੈਕਿੰਗ ਦੌਰਾਨ ਮਿਲੀਆਂ ਤੁਹਾਨੂੰ?
ਜਿਵੇਂ ਹੁਣ ਕਈ ਬੱਸਾਂ ਦੇ ਵਿੱਚ ਲੇਡੀ ਅਟੈਂਡੈਂਟ ਨਹੀਂ ਹੈਗੇ, ਡਰੈਸ ਨਹੀਂ ਪਾਈ ਹੋਈ, ਪ੍ਰੋਪਰ ਯੂਨੀਫਾਰਮ 'ਚ ਨਹੀਂ ਹੈਗੇ। Then ਬਾਕੀ ਓਵਰਲੋਡਡ ਤਾਂ ਫਿਲਹਾਲ ਅੱਜ ਸਾਨੂੰ ਮਿਲੀਆਂ ਨਹੀਂ ਹੈਗੀਆਂ, ਕੈਮਰਾ ਵਰਕਿੰਗ ਨਹੀਂ ਹੈਗਾ ਕਿਸੇ 'ਚ, ਇਸ ਤਰ੍ਹਾਂ ਦੇ ਹੋਏ।
ਕਿੰਨੀ ਕੁ ਬੱਸਾਂ ਚਲਾਨ ਕੀਤੇ ਗਏ ਨੇ ਜੀ?
ਤਕਰੀਬਨ ਹੋ ਗਈਆਂ ਹੋਣਗੀਆਂ 10-12 ਬੱਸਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਹਰਪ੍ਰੀਤ ਕੌਰ ਹੈ ਜੀ।
ਡੈਜ਼ਿਗਨੇਸ਼ਨ?
ਮੈਂ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਹਾਂ, ਚਾਈਲਡ ਪ੍ਰੋਟੈਕਸ਼ਨ ਆਫੀਸਰ।
ਮੈਮ, ਤੁਹਾਡੀ ਚੈਕਿੰਗ ਦੌਰਾਨ ਕੀ ਬੱਸਾਂ ਦੀ ਫਿਟਨੈਸ ਸਰਟੀਫਿਕੇਟ ਵੀ ਦੇਖੇ ਗਏ ਨੇ?
ਹਾਂਜੀ ਹਾਂ, ਉਹ ਵੀ ਦੇਖੇ ਜਾਂਦੇ ਨੇ ਕਿ ਜਿਹੜੀਆਂ ਬੱਸਾਂ ਸਾਨੂੰ ਲੱਗਦੀਆਂ ਨੇਗੀਆਂ ਫਿੱਟ ਨਹੀਂ ਹੈਗੀਆਂ, ਫਿਰ ਉਹਨਾਂ ਨੂੰ ਬਾਉਂਡ ਕਰ ਦਿੱਤਾ ਜਾਂਦਾ, ਬੰਦ ਕਰ ਦਿੱਤੀਆਂ ਜਾਂਦੀਆਂ।
ਅੱਜ ਕੋਈ ਗੋਬਿੰਦਗੜ੍ਹ ਤੋਂ ਮਿਲਿਆ ਜੀ ਕੋਈ?
ਅੱਜ ਫਿਲਹਾਲ ਐਸਾ ਕੋਈ ਕੇਸ ਨਹੀਂ ਮਿਲਿਆ।
ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ, ਇਹਦੇ 'ਚ ਤੁਹਾਡਾ ਕੀ ਕਹਿਣਾ ਜੀ?
ਉਹਨੇ ਚਲਾਨ ਕਰਨਾ।
ਹਾਂਜੀ?
ਉਹਨੇ ਚਲਾਨ ਕਰਨਾ।
ਚਲਾਨ ਤਾਂ ਹੋ ਰਿਹਾ, ਤੁਹਾਡਾ ਇਸ ਬਾਰੇ ਕੀ ਕਹਿਣਾ ਜੀ? ਤੁਹਾਡੇ ਸਕੂਲ ਦੀ ਬੱਚੇ ਦੀ ਸੇਫਟੀ।
ਅਸੀਂ ਸਭ ਨੂੰ ਯੂਨੀਫਾਰਮ ਦਿੰਦੇ ਹਾਂ, ਪੂਰਾ ਠੀਕ ਸਿਸਟਮ ਠੀਕ ਕਰਦੇ ਹਾਂ। ਜੇ ਕੋਈ ਸਕੂਲ ਦੇ ਮੈਨੇਜਮੈਂਟ ਵੱਲੋਂ ਗਲਤ ਹੁੰਦਾ ਹੈ, ਤਾਂ ਮੈਂ ਜ਼ਿੰਮੇਵਾਰ ਹਾਂ।
ਨਹੀਂ, ਓਵਰਲੋਡ ਬੱਸਾਂ ਨੇ ਤਾਂ ਸਕੂਲ ਦੀ ਜ਼ਿੰਮੇਵਾਰੀ।
ਓਵਰਲੋਡ ਨਹੀਂ ਹੁੰਦਾ। ਉਹ ਸਕੂਲ ਨੂੰ ਠੀਕ ਜਾਂਦਾ ਹੈ ਕਿ ਪੂਰੇ ਬੱਚੇ ਨੇ ਓਵਰਲੋਡ ਨਹੀਂ ਹੋ ਸਕਦਾ।
ਨਹੀਂ, ਗੱਡੀਆਂ ਓਵਰਲੋਡ ਸੀਗੀਆਂ ਜੀ, ਉਹਨਾਂ ਨੇ ਚਲਾਨ ਕਰੇ।
ਕਿੰਨੀ ਸੀ?
ਆਹ ਦੇਖੋ, ਤੁਹਾਡੇ ਸਾਹਮਣੇ ਨਹੀਂ।
ਉਹਨਾਂ ਨੇ ਤੁਸੀਂ ਦੱਸੋ।
ਨਹੀਂ ਨਹੀਂ, ਆਹ ਦੇਖੋ ਅੱਗੇ ਬੈਠੀ।
ਬੱਚੇ ਉਹ ਜਿਹੜੇ ਅਫਸਰ ਨੇ, ਉਹ ਕਹਿੰਦੇ ਨੇ ਬੱਚੇ ਫਰੰਟ ਤੇ ਨਹੀਂ ਬਿਠਾਉਣੇ।
ਅਟੈਂਡੈਂਟ ਦੀ ਸੀਟ ਤੇ ਬੈਠੇ ਨੇ ਬੱਚੇ।
ਡਰਾਈਵਰ ਦੀ ਗਲਤੀ ਕਰਦਾ ਹੈ। ਸਾਡੇ ਬੱਚੇ ਪੂਰੇ ਹੈ, ਓਵਰਲੋਡ ਨਹੀਂ। ਸਾਡੇ ਬੱਚਾ ਜਿੰਨੇ ਬੱਚੇ।
ਇਹਨਾਂ ਦੇ ਖਿਲਾਫ ਜਿਹੜੇ ਤੁਹਾਡੇ EMPLOYEES ਗਲਤੀ ਕਰਦੇ ਆ, ਇਹਨਾਂ ਦੇ ਖਿਲਾਫ ਕੀ ਕਾਰਵਾਈ ਕਰੋਗੇ ਤੁਸੀਂ?
ਬਿਲਕੁਲ ਬਿਲਕੁਲ।
ਕੈਮਰੇ ਕੁਮਰੇ ਲੱਗੇ ਨੇ ਬੱਸਾਂ ਦੇ ਵਿੱਚ?
ਸਭ ਲੱਗੇ ਹੈ।
ਠੀਕ ਹੈ ਜੀ।
ਪੂਰੇ ਲੱਗੇ ਹੋਏ ਆ।
ਠੀਕ ਹੈ ਜੀ।
ਮੇਰੀ ਕੋਈ ਬੱਸ ਇਲੀਗਲ ਨਹੀਂ ਚੱਲਦੀ।
ਠੀਕ ਹੈ ਜੀ।
ਚੱਲਦੀ ਹੈ।
ਠੀਕ ਹੈ ਜੀ।
ਜੇ ਕੋਈ ਡਰਾਈਵਰ ਗਲਤੀ ਹੋ ਤਾਂ ਬੱਚੇ ਬਾਹਰ ਉਠਾਣਾ ਕਲਾਮਾ ਮਾਰ ਲੂੰ, ਉਹਦੀ ਗਲਤੀ ਉਹ ਦੇਖਾਂਗੇ।
ਠੀਕ ਹੈ।
ਠੀਕ ਹੈ ਸਰ।
ਠੀਕ ਹੈ।
ਓਕੇ ਜੀ।
ਕਈ ਵਾਰੀ ਤੁਹਾਡੇ ਸਟਾਫ ਨੇ, ਸਟਾਫ ਨਹੀਂ ਸਮਝਦਾ ਜਾਂ ਕਿਤੇ ਨਾ ਕਿਤੇ ਗਲਤੀ ਤਾਂ ਹੈਗੀ ਨਾ ਜੀ?
ਉਹ ਅਸੀਂ ਸਾਰੇ ਫੈਸਿਲਿਟੀਆਂ ਦੇ ਰਹੇ।
ਠੀਕ ਹੈ ਜੀ।
ਪੂਰੇ ਅਟੈਂਡੈਂਟ ਦਿੱਤੇ ਹੋਏ ਆ, ਲੇਡੀ ਅਟੈਂਡੈਂਟ ਦਿੱਤੇ ਹੋਏ ਆ, ਬੰਦੇ ਰੱਖੇ ਹੋਏ, ਉਹਨਾਂ ਨੂੰ ਤਨਖਾਹ ਦੇ ਰਹੇ ਆ।
ਠੀਕ ਹੈ ਜੀ।
ਜੇ ਕੋਈ ਡਰਾਈਵਰ ਨਹੀਂ ਕਰਦਾ, ਉਹ ਦਿੱਕਤ ਕਰੇਗਾ, ਆਪ ਲੋਕਾਂ ਕਾਰਵਾਈ ਕਰੂੰਗਾ।
ਠੀਕ ਹੈ ਜੀ।
ਔਰ ਥੋੜਾ ਧੰਨਵਾਦ ਤੁਸੀਂ ਕਰਨੀ ਕਾਰਵਾਈ ਕਰਦੇ ਹੋ, ਅੱਛਾ ਲੱਗਿਆ।
ਠੀਕ ਹੈ ਜੀ।
ਇਹ ਹੋਣੀ ਚਾਹੀਦੀ ਹੈ।
ਨਹੀਂ, ਬਿਲਕੁਲ ਜੀ, ਬਿਲਕੁਲ। Thank you ਜੀ।
ਗਾਇਬ ਗਾਇ ਇਹ ਟੈਸਟ ਹੋਣਾ ਚਾਹੀਦਾ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਤਾਂ ਕਿ ਲੋਕਾਂ ਨੂੰ, ਸਾਨੂੰ ਵੀ ਇਨਕਾ ਰਹੇ।